22 ਜੂਨ ਨੂੰ ਗੁਰਦਾਸਪੁਰ ਦੇ ਟੈਕਸੀ ਚਾਲਕਾਂ ਵਿੱਚ ਡਾਂਗ ਸੋਟੇ ਦੀ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ ਸੀ। ਟਕਰਾਅ ਵਿੱਚ ਕਈ ਲੋਕ ਜ਼ਖਮੀ ਹੋਏ ਸੀ, ਜਿਨ੍ਹਾਂ ਦਾ ਇਲਾਜ ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਵਿੱਚ ਚੱਲ ਰਿਹਾ ਸੀ। ਪਰ ਅੱਜ ਆਜ਼ਾਦ ਟੈਕਸੀ ਯੂਨੀਅਨ ਦੇ ਅਹੁਦੇਦਾਰਾਂ ਨੇ ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਸਿੰਘ ਫੌਜੀ ਦੀ ਅਗਵਾਈ ਵਿੱਚ ਪ੍ਰੈਸ ਕਾਨਫਰੰਸ ਕਰਕੇ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਤੇ ਰੋਸ ਜਤਾਇਆ ਤੇ ਕਿਹਾ ਹੈ ਕਿ ਉਹਨਾਂ ਨੇ ਬਾਰ-ਬਾਰ ਮੰਗ ਪੱਤਰ ਸੌਂਪਿਆ, ਪਰ ਇਸ ਦੇ ਬਾਵਜੂਦ ਜੋ ਟੈਕਸੀ ਯੂਨੀਅਨ ਰਜਿਸਟਰਡ ਹੈ ਤੇ ਸਰਕਾਰ ਨੂੰ ਲੱਖਾਂ ਰੁਪਏ ਹਰ ਸਾਲ ਟੈਕਸ ਦਿੰਦੀ ਹੈ, ਉਸ ਨਾਲ ਮਤਰੇਆ ਸਲੂਕ ਕੀਤਾ ਜਾ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਭੇਜ ਸਿੰਘ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਤੋਂ, ਆਜ਼ਾਦ ਟੈਕਸੀ ਯੂਨੀਅਨ ਪ੍ਰਧਾਨ। ਸਾਡੇ 22 ਤਰੀਕ ਨੂੰ ਇੱਥੇ ਝਗੜਾ ਆ, ਜੋ ਕਿ ਇੱਕ ਟੈਕਸੀ ਸਟੈਂਡ ਦੇ ਕਰਕੇ ਝਗੜਾ ਆ, ਜੋ ਅਸੀਂ ਟੈਕਸੀ ਗੱਡੀ ਲੈ ਕੇ ਆਪਣੇ ਸਟੈਂਡ ਦਸ਼ਮੇਸ਼ ਟੈਕਸੀ ਸਟੈਂਡ ਜੀਕੇਐਸ ਲਾਗੇ ਲੈ ਕੇ ਗਏ ਸੀ। ਉੱਥੇ ਟੈਕਸੀ ਲਾਉਣ ਤੋਂ ਪਹਿਲਾਂ ਤਕਰਾਰ ਵੱਧ ਗਈ। ਮੇਰਾ ਉਹੀ ਸਟੈਂਡ ਸੀਗਾ।
ਕਿਸ ਗੱਲ ਲੈ ਕੇ?
ਵੀ ਅਸੀਂ ਉੱਥੇ ਇੱਕ ਟੈਕਸੀ ਪਰਮਿਟ ਗੱਡੀ ਲਾਉਣ ਗਏ ਸੀ ਤੇ ਉੱਥੇ ਜਿਹੜੇ ਬੰਦੇ ਜਾਂਦੇ ਖਲੋਤੇ ਸੀ, ਜਿਹੜੇ ਵੀ ਪਹਿਲਾਂ ਹੀ ਸਾਡੇ ਵੀਰ ਨੇ ਡਿਬੇਟ ਪਾ ਚੁੱਕੇ ਆ ਕਿ ਉਹ ਉਹਨਾਂ ਦਾ ਗੁੰਡਾ ਰਾਜ ਚੱਲਦਾ ਆ। ਉਹ ਉੱਥੇ ਪ੍ਰਾਈਵੇਟ ਗੱਡੀਆਂ ਦੇ ਨਾਲ ਰਲ ਕੇ, ਜਿਹੜੀ ਕਿ 90% ਪ੍ਰਾਈਵੇਟ ਗੱਡੀ ਹੁੰਦੀ ਆ ਤੇ ਕੋਈ 10% ਉਹਨਾਂ ਕੋਲ ਕਮਰਸ਼ੀਅਲ ਗੱਡੀਆਂ ਨੇ, ਉਹਨਾਂ ਦੇ ਨਾਲ ਰਲ ਰਲ ਕੇ ਸਾਡੇ ਨਾਲ ਧੱਕਾ ਕਰਦੇ ਆ। ਜਿਹੜੀ ਆਜ਼ਾਦ ਟੈਕਸੀ ਯੂਨੀਅਨ ਦੀ ਗੱਡੀ ਉੱਥੇ ਲੱਗਦੀ ਆ, ਉਹਦੇ ਨਾਲ ਧੱਕਾ ਹੁੰਦਾ ਹੈ। ਚਾਹੇ ਅੱਜ ਤੋਂ 3 ਮਹੀਨੇ ਪਹਿਲਾਂ ਵੀ ਇੱਕ ਧੱਕਾ ਹੋਇਆ ਸੀ, ਉਦੋਂ ਪਹਿਲਾਂ ਵੀ ਕੁਝ ਇੱਕ ਦੋ ਵਾਰ ਸਾਡੇ ਨਾਲ ਧੱਕਾ ਹੋ ਚੁੱਕਿਆ ਵਾ, ਜੋ ਕਿ ਇਹਨਾਂ ਨੇ ਗਾਲੀ ਗਲੋਚ ਵੀ ਕੀਤੇ ਸਾਡੇ ਨਾਲ ਇੱਕ ਦੋ ਵਾਰ। ਹੁਣ ਵੀ ਅਸੀਂ ਜਦੋਂ ਪਹੁੰਚੇ ਆ ਤੇ ਅਸੀਂ ਸਿਰਫ ਇੱਕ ਗੱਲਬਾਤ ਦੇ ਤੌਰ ਤੇ ਗਏ ਕਿ ਅਸੀਂ ਇੱਥੇ ਗੱਡੀ ਲਾਉਣੀ ਆ। ਉਹਨਾਂ ਨੇ ਬਿਲਕੁਲ ਤਿਆਰੀ ਦੇ ਵਿੱਚ ਹੀ ਉਹਨਾਂ ਦੀ ਗੱਡੀਆਂ ਵਿੱਚ ਹਥਿਆਰ ਸੀਗੇ ਤੇ ਜਿੱਦਾਂ ਹੀ ਅਸੀਂ ਥੋੜਾ ਗਾਂਹ ਵਧੇ ਆ, ਇੱਕ ਕਿਹਾ ਜਾ ਕੇ ਵੀ ਹਾਂ ਅਸੀਂ ਤੇ ਭਾਜੀ ਗੱਡੀ ਲਾਉਣੀ, ਤੇ ਉਹਨਾਂ ਨੇ ਡੰਡੇ ਫੜਿਆ ਤੇ ਸਾਡੇ ਉੱਤੇ ਹਮਲਾ ਕਰਤਾ ਆ, ਜੋ ਕਿ ਮੇਰੇ ਤੇ ਵੀ ਸੱਟ ਲੱਗੀ ਸਿਰ ਦੇ ਵਿੱਚ, ਹੋਰ ਵੀ ਮੇਰੇ ਵੀਰਾਂ ਦੇ, ਸਾਡੇ ਮੈਂਬਰਾਂ ਦੇ ਸੱਟ ਲੱਗੀ। ਉਦੋਂ ਵਿੱਚ ਅਸੀਂ ਹਸਪੀਟਲ ਗਏ ਆ, ਹਸਪੀਟਲ ਵੀ ਸਾਡੀ ਕੋਈ ਇਹੋ ਜਿਹੀ ਸੁਣਵਾਈ ਨਹੀਂ ਹੋਈ। ਉੱਥੇ ਵੀ ਅਸੀਂ ਕਹਿ ਕਹਿ ਕੇ ਮਤਲਬ ਆਪਣੇ ਜਿਹੜੇ ਮੈਂਬਰ ਸੀ ਉਹਨਾਂ ਦਾ ਇਲਾਜ ਕਰਵਾਇਆ। ਅੱਜ ਕੁਛ ਨਹੀਂ ਜੀ, ਅਸੀਂ ਅੱਜ ਤੋਂ 22 ਤਰੀਕ ਦਾ ਝਗੜਾ ਹੋਇਆ, ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਅਸੀਂ ਇੱਕ ਤੁਹਾਡੇ ਜਰੀਏ, ਪ੍ਰੈਸ ਦੇ ਜਰੀਏ ਅਸੀਂ ਇਹਦਾ ਹੱਲ ਚਾਹੁੰਦੇ ਹਾਂ ਸਰਕਾਰ ਤੋਂ। ਇਹ ਉਹ ਜਿਹੜੀ ਜਿਨ੍ਹਾਂ ਨੇ ਸਾਡੇ ਤੇ ਲਾਠੀ ਚਾਰਜ ਕੀਤਾ, ਕੁੱਟਮਾਰ ਕੀਤੀ, ਉਹਨਾਂ ਦੇ ਉੱਤੇ ਕੋਈ ਪਰਚਾ ਜਾਂ ਕੋਈ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਜੋ ਕਿ ਗਾਂਹ ਤੋਂ ਗੁਰਦਾਸਪੁਰ ਦੇ ਵਿੱਚ ਇਹੋ ਜਿਹਾ ਕੋਈ ਦੁਬਾਰਾ ਉਹ ਹਰਕਤ ਨਾ ਕਰਨ ਜਾਂ ਸਾਡੀ ਆਜ਼ਾਦ ਟੈਕਸੀ ਯੂਨੀਅਨ ਦੇ ਮੈਂਬਰ ਦੇ ਨਾਲ ਦੁਬਾਰਾ ਇਹੋ ਜਿਹੀ ਕੋਈ ਹਰਕਤ ਨਾ ਕਰਨ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੇਰਾ ਨਾਮ ਰਿੰਕੂ ਹੈ ਜੀ। ਮੈਂ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਦਾ ਮੈਂਬਰ ਹਾਂ ਜੀ।
ਠੀਕ ਹੈ ਜੀ। ਆਪਣੇ ਗੁਰਦਾਸਪੁਰ ਜੀ ਕਾਫੀ ਟਾਈਮ ਤੋਂ ਕੁਝ ਟੈਕਸੀ ਸਟੈਂਡ ਨੂੰ ਲੈ ਕੇ ਸਾਡਾ ਮਸਲਾ ਚੱਲ ਰਿਹਾ ਸੀਗਾ ਜੀ, ਜਿਹਦੇ ਸੰਬੰਧ 'ਚ ਆਪਾਂ ਸਾਡੇ ਨੂੰ ਐਸਟੀਸੀ ਆਫਿਸ ਤੋਂ ਸਾਨੂੰ ਇੱਕ ਸਾਡੀ ਆਜ਼ਾਦ ਟੈਕਸੀ ਯੂਨੀਅਨ ਨੂੰ ਲੈਟਰ ਮਿਲਿਆ ਦਾ ਜੀ ਸਟੈਂਡਾਂ ਦੇ ਪ੍ਰਤੀ ਵੀ ਆਪਾਂ ਆਪਣੇ ਡੀਸੀ ਸਾਹਿਬ ਨੂੰ ਲੈਟਰ ਦੇ ਕੇ, ਮੰਗ ਪੱਤਰ ਦੇ ਕੇ ਆਪਣਾ ਸਟੈਂਡ ਅਲਾਟ ਕਰੀਏ। ਉਹਦੇ ਸੰਬੰਧ 'ਚ ਆਪਾਂ ਜਿਹੜਾ ਉਹ ਮੰਗ ਪੱਤਰ ਆਪਣੇ ਡੀਸੀ ਸਾਹਿਬ ਨੂੰ 16 ਤਰੀਕ ਨੂੰ ਦਿੱਤਾ ਸੀਗਾ ਜੀ, ਜਿਹਦੇ ਮੰਗ ਪੱਤਰ ਦੇਣ ਕਰਕੇ ਜਿਹੜੇ ਸਾਡੇ ਗੁਰਦਾਸਪੁਰ 'ਚ ਕੁਝ ਨਜਾਇਜ਼ ਟੈਕਸੀ ਸਟੈਂਡ ਜਿਹੜੇ ਬਣਾਏ ਦੇ, ਜਿਨ੍ਹਾਂ ਤੇ ਕੁਝ ਕੁ ਲੋਕਾਂ ਦਾ ਨਾ ਕਬਜ਼ਾ ਚੱਲਣ ਡਿਆ, ਕਬਜ਼ਾ ਹੀ ਕਹਿ ਸਕਦੇ ਆਪਣਾ ਜੀ, ਕਿਉਂਕਿ ਉੱਥੇ ਆਪਾਂ ਆਪਣੀ ਮਰਜ਼ੀ ਨਾਲ ਕੋਈ ਬੰਦਾ ਆਪਣੀ ਗੱਡੀ ਨਹੀਂ ਖੜੀ ਕਰ ਸਕਦਾ। ਠੀਕ ਜੀ, ਗੁੰਡਾ ਰਾਜ ਹੀ ਆਪਾਂ ਸਮਝ ਸਕਦੇ ਉਹਨਾਂ ਦਾ ਜੀ, ਜਿੱਥੇ ਦੋ ਤੋਂ ਦੋ ਦੋ ਚਾਰ ਚਾਰ ਬੰਦੇ ਉਹਨਾਂ ਮੈਂਬਰ ਬਣਾਏ ਦੇ ਆਪਣੇ, ਉਹਨਾਂ ਮੈਂਬਰਾਂ ਦੇ ਹਿਸਾਬ ਨਾਲ ਹੀ ਉਹ ਸਟੈਂਡ ਚੱਲਦੇ ਨੇ। ਉਹ ਕੋਈ ਸਰਕਾਰੀ ਸਟੈਂਡ ਨਹੀਂ ਹੈ, ਕੋਈ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਉਹ ਸਟੈਂਡ ਨਹੀਂ ਹੈਗੇ। ਠੀਕ ਹੈ ਜੀ। ਦੂਜੀ ਗੱਲ ਸਰ ਇਹ ਜੇ ਵੀ ਜਿਹੜਾ ਆਪਾਂ ਮੰਗ ਪੱਤਰ ਦਿੱਤਾ ਹੋਇਆ ਡੀਸੀ ਸਾਹਿਬ ਨੇ, ਤੇ ਆਪਾਂ ਮੰਗ ਪੱਤਰ ਦਿੱਤਾ, ਉੱਤੇ ਕੋਈ ਹਾਲੇ ਤੱਕ ਸਾਡੀ ਸੁਣਵਾਈ ਨਹੀਂ ਹੋਈ ਦੀ। ਉਸ ਤੋਂ ਬਾਅਦ ਜਦੋਂ ਆਪਾਂ ਆਪਣੀਆਂ ਗੱਡੀਆਂ ਜਿਹੜੀਆਂ ਸਾਡੇ ਕੋਲ ਕਮਰਸ਼ੀਅਲ ਗੱਡੀਆਂ ਨੇ, ਜਿਨ੍ਹਾਂ ਦਾ ਆਪਾਂ ਸਰਕਾਰ ਨੂੰ ਰੈਵਨਿਊ ਦਿੰਦੇ ਆ, ਟੈਕਸ ਦਿੰਦੇ ਆ, ਉਹ ਗੱਡੀਆਂ ਜਦੋਂ ਆਪਾਂ ਆਪਣੇ ਸਟੈਂਡ ਕਿਸੇ ਵੀ ਸਟੈਂਡ ਤੇ ਲੈ ਕੇ ਜਾਂਦੇ ਗੁਰਦਾਸਪੁਰ ਚ ਲਾਉਣ ਲਈ, ਤੇ ਸਾਨੂੰ ਰੋਕਿਆ ਜਾਂਦਾ ਆ, ਸਾਡੇ ਨਾਲ ਝਗੜੇ ਕੀਤੇ ਜਾਂਦੇ ਆ ਜੀ। ਜੇਕਰ ਕਿਸੇ ਸਟੈਂਡ ਤੇ ਆਪਾਂ ਆਪਣੀ ਇੱਕ ਗੱਡੀ ਨਹੀਂ ਲਾ ਸਕਦੇ, ਤਾਂ ਸਾਡੇ ਗੁਰਦਾਸਪੁਰ ਸ਼ਹਿਰ 'ਚ ਕੀ ਗੱਲ ਚੱਲ ਰਹੀ ਹੈ ਜੀ ਵੀ ਕਿਸੇ ਇੱਕ ਬੰਦੇ ਦੀਆਂ, ਕਿਸੇ ਇੱਕ ਵੱਡੀ ਫਰਮ ਦੀਆਂ ਗੱਡੀਆਂ ਪੂਰੇ ਸ਼ਹਿਰ 'ਚ ਹਰ ਸਟੈਂਡ ਤੇ ਲੱਗਦੀਆਂ ਨੇ। ਲਾਗੇ ਚਾਗੇ ਦੇ ਜਿਹੜੇ ਨਿੱਕੇ ਮੋਟੇ ਕਸਬੇ ਜਿੱਦਾਂ ਧਾਰੀਵਾਲ, ਕਾਹਨੂੰਵਾਨ, ਦੀਨਾਨਗਰ, ਉੱਥੇ ਵੀ ਲਵਾਈਆਂ ਹੋਈਆਂ ਨੇ। ਇਹਦਾ ਮਤਲਬ ਕੀ ਹੈ ਜੀ? ਸਾਨੂੰ ਪ੍ਰਸ਼ਾਸਨ ਇਹ ਚੀਜ਼ ਦਾ ਹੱਲ ਕੱਢ ਕੇ ਦੇ ਵੀ ਇੱਕ ਬੰਦਾ, ਇੱਕ ਫਰਮ ਹਰ ਸ਼ਹਿਰ 'ਚ ਹਰ ਸਟੈਂਡ ਤੇ ਗੱਡੀ ਲਾ ਸਕਦੀ ਹੈ। ਠੀਕ ਹੈ ਜੀ। ਤੇ ਇੱਕ ਜਿਹੜਾ ਮਾਤੜ ਟੈਕਸੀ ਡਰਾਈਵਰ ਹੈ ਜਾਂ ਟੈਕਸੀ ਮਾਲਕ ਹੈ, ਉਹ ਆਪਣੀ ਗੱਡੀ ਕਿਸੇ ਵੀ ਸਟੈਂਡ ਤੇ ਲਾਉਣ ਜਾਏ ਤੇ ਉਹਦੇ ਗਲ ਪਿਆ ਜਾਂਦਾ ਜੀ। ਠੀਕ ਹੈ ਜੀ। ਉਹਦੇ ਨਾਲ ਝਗੜਾ ਕੀਤਾ ਜਾਂਦਾ ਜੀ, ਜਿਹਦੇ ਕਰਕੇ ਸਾਡਾ 22 ਤਰੀਕ ਨੂੰ ਇਸੇ ਮਸਲੇ ਨੂੰ ਲੈ ਕੇ, ਟੈਕਸੀ ਸਟੈਂਡ ਦੇ ਮਸਲੇ ਨੂੰ ਲੈ ਕੇ 22 ਤਰੀਕ ਨੂੰ ਸਾਡਾ ਝਗੜਾ ਹੋਇਆ ਜੀ। ਗੱਡੀ ਲਾਉਣ ਦੇ ਚੱਕਰ 'ਚ ਸਾਡਾ ਝਗੜਾ ਹੋਇਆ, ਸਾਡੇ ਗਲ ਪਏ, ਸਾਡੇ ਤੇ ਹਮਲਾ ਕੀਤਾ ਗਿਆ ਜੀ। ਠੀਕ ਹੈ ਜੀ। ਜਿਹਦੀ ਹਾਲੇ ਤੱਕ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਸਾਡੇ ਬੰਦੇ ਹਸਪੀਟਲ 'ਚ ਐਡਮਿਟ ਰਹੇ ਆ, ਉਹਨਾਂ ਦੇ ਸਿਰਾਂ 'ਤੇ ਸੱਟਾਂ ਲੱਗੀਆਂ ਨੇ। ਠੀਕ ਹੈ ਜੀ। ਤੇ ਸਰਕਾਰ ਨੇ ਸਾਡੀ ਹਾਲੇ ਤੱਕ ਕੋਈ ਸੁਣਵਾਈ ਨਹੀਂ ਕੀਤੀ, ਨਾ ਹੀ ਸਾਨੂੰ ਕਿਸੇ ਪਾਸਿਓਂ ਕੋਈ ਇਦਾਂ ਦੀ ਕਾਲ।
ਪੁਲਿਸ ਕੀ ਕਹਿੰਦੀ ਹੈ ਇਸ ਮਸਲੇ ਨੂੰ ਲੈ ਕੇ?
ਪੁਲਿਸ ਸਰ ਹਾਲੇ ਤੱਕ ਕੋਈ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਰ। ਸਾਨੂੰ ਕਿਸੇ ਪਾਸੇ ਵੀ ਕੋਈ ਇਦਾਂ ਦੀ ਕਾਲ ਨਹੀਂ ਆਈ ਵੀ ਨਾ ਉਧਰ ਦਾ ਇੱਧਰ ਦਾ, ਨਾ ਪ੍ਰਸ਼ਾਸਨ, ਨਾ ਹੈਲਥ ਦੇ ਕੇਅਰ ਤੇ ਸਾਡੇ ਜਿਹੜੇ ਬੰਦੇ ਹਸਪੀਟਲ ਐਡਮਿਟ ਸੀ ਉਹਨਾਂ ਦੀ ਸੁਣਵਾਈ ਨਹੀਂ ਹੋਈ। ਦੂਸਰਾ ਸਰ ਸਾਡਾ ਝਗੜਾ ਹੋਇਆ, ਸਾਡੇ ਬੰਦੇ ਹਸਪੀਟਲ ਐਡਮਿਟ ਸੀਗੇ। ਠੀਕ ਹੈ ਜੀ। ਦੂਜੀ ਪਾਰਟੀ ਨੇ ਹਸਪੀਟਲ 'ਚ ਵੀ ਜਾ ਕੇ ਸਾਡੇ ਬੰਦਿਆਂ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ, ਜਿਹਦੀ ਇੱਕ ਵੀਡੀਓ ਵਾਇਰਲ ਕਰ ਰਹੇ ਨੇ। ਜੇਕਰ ਸਾਡੇ ਬੰਦੇ ਨੂੰ ਟਾਈਮ ਤੋਂ ਪਹਿਲਾਂ ਉੱਥੇ ਪਤਾ ਨਾ ਲੱਗਦਾ ਵੀ ਉਹ ਬੰਦੇ ਹਸਪੀਟਲ ਪਹੁੰਚ ਗਏ ਨੇ, ਜੇ ਸਾਡਾ ਬੰਦਾ ਅੱਗੇ ਪਿੱਛੇ ਨਾ ਹੋਏ, ਠੀਕ ਹੈ ਜੀ, ਤੇ ਸਾਡੇ ਬੰਦੇ ਦਾ ਹੋਰ ਨੁਕਸਾਨ ਹੋ ਸਕਦਾ ਸੀਗਾ। ਜਦੋਂ ਉਹਨਾਂ ਨੇ ਉੱਥੇ ਜਾ ਕੇ ਵੇਖਿਆ ਵੀ ਇਹਨਾਂ ਦਾ ਬੰਦਾ ਇੱਥੇ ਹੈ ਨਹੀਂ ਹੈ, ਤਾਂ ਉਹ ਹਸਪੀਟਲ ਦੇ ਸਟਾਫ ਦੇ ਜਾ ਕੇ ਸ਼ਰਾਬ ਪੀ ਕੇ ਤੇ ਹਸਪੀਟਲ ਦੇ ਸਟਾਫ ਦੇ ਨਾਲ ਮਿਸਬਿਹੇਵ ਕੀਤਾ ਉਹਨਾਂ। ਠੀਕ ਹੈ। ਸਟਾਫ ਨੂੰ ਦਬਕੇ ਮਾਰੇ, ਉਹਨਾਂ ਦਾ ਮੇਨ ਮੋਟਿਵ ਸੀਗਾ ਵੀ ਉਹ ਬੰਦਾ ਉੱਥੇ ਮਿਲਦਾ ਉਹਨਾਂ ਨੂੰ, ਉਹ ਬੰਦੇ ਤੇ ਦੁਬਾਰਾ ਗਲ ਪੈਂਦੇ, ਪਰ ਸਾਡਾ ਬੰਦਾ ਰਹਿੰਦੇ ਟਾਈਮ ਉਹਨੂੰ ਪਹਿਲਾਂ ਪਤਾ ਲੱਗਣ ਦੇ ਕਾਰਨ ਉੱਥੋਂ ਸਾਈਡ ਤੇ ਹੋ ਗਿਆ, ਜਿਹਦੇ ਕਰਕੇ ਉਹਦਾ ਬਚਾਅ ਹੋ ਗਿਆ ਜੀ। ਠੀਕ ਹੈ ਜੀ। ਸਾਡੀ ਸਰਕਾਰ ਅੱਗੇ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਸਾਡਾ ਇਹ ਜਿਹੜਾ ਮਸਲਾ ਝਗੜੇ ਦਾ ਮਸਲਾ ਤੇ ਦੂਜਾ ਸਭ ਤੋਂ ਮੇਨ ਮੁੱਦਾ ਸਾਡਾ ਜੀ ਸਟੈਂਡ ਦਾ, ਸਾਨੂੰ ਸਟੈਂਡ ਜਿਹੜਾ ਅਲਾਟ ਕਰਾਇਆ ਜਾਏ ਤਾਂ ਜੋ ਆਪਾਂ ਕਮਰਸ਼ੀਅਲ ਗੱਡੀਆਂ ਜਿਹੜੀਆਂ ਆਪਾਂ ਸਰਕਾਰ ਨੂੰ ਟੈਕਸ ਦੇ ਕੇ ਚੱਲਦੀਆਂ ਨੇ, ਉਹਨਾਂ ਨੂੰ ਆਪਾਂ ਆਪਣੀ ਮਰਜ਼ੀ ਨਾਲ ਸ਼ਹਿਰ 'ਚ ਚਲਾ ਸਕੀਏ, ਜਿੱਥੇ ਮਰਜ਼ੀ ਆਪਣੇ ਸਟੈਂਡ ਤੇ ਲਾ ਸਕੀਏ, ਕੋਈ ਰੋਕ ਟੋਕ ਨਾ ਹੋਏ।